ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਵੀ ਦੇ ਕੋਲ ਆਏ ਆ। ਪਸ਼ੂ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਦਿਖਾਉਣੇ ਸੀਗੇ। ਇੱਕ ਢੇਲੀ ਮੱਝ ਦਿਖਾਉਣੀ ਸੀ, ਫਿਲਹਾਲ ਉਹ ਸੇਲ ਹੋ ਚੁੱਕੀ ਆ। ਤੇ ਅੱਜ ਜਿਹੜੀ ਹੁਣ ਵਿਕਰੀ ਦੇ ਲਈ ਅਵੇਲੇਬਲ ਆ, ਉਹ ਇੱਕ ਮੱਝ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ ਸਕਰੀਨ ਦੇ ਉੱਪਰ, ਇਹ ਮੱਝ ਵਿਕਾਊ ਆ। ਬਾਕੀ ਪੂਰੀ ਡਿਟੇਲ ਦੇ ਲਈ ਆਪਾਂ ਵੀਰ ਰਵੀ ਦੇ ਕੋਲ ਚੱਲਾਂਗੇ। ਅੱਜ ਤਰੀਕ 18 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਹੈ। ਵੈਸੇ ਇੱਕ ਜਿਹੜੀ ਦੋਸਤੋ ਇਹ ਮੱਝ ਗੱਭਣ ਆ ਤੇ ਜਿਹੜੀ ਢੇਲੀ ਮੱਝ ਸੀ ਉਹ ਸੂਈ ਸਵਾਈ ਸੀਗੀ। ਆਓ ਚੱਲਦੇ ਹਾਂ, ਵਧੇਰੇ ਡਿਟੇਲ ਕਰਦੇ ਹਾਂ ਗੱਲਬਾਤ ਵੀਰ ਰਵੀ ਦੇ ਨਾਲ। ਹਰੀਕੇ ਪੱਤਣ ਤੋਂ ਦੋਸਤੋ 5-6 ਕਿਲੋਮੀਟਰ ਦੀ ਦੂਰੀ ਪਿੰਡ ਠੱਠੀਆਂ ਖੁਰਦ ਦੀ, ਅਲੀਪੁਰ ਪਿੰਡ ਰੱਤਾ ਕੁੱਦਾ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਮਰਾਣਾ ਪਿੰਡ ਬਿਲਕੁਲ ਨਜ਼ਦੀਕ ਆ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਭਾਜੀ, ਕਿਰਪਾ ਮਾਲਕ ਦੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲੈ ਵੀ ਰਵੀ, ਪਸ਼ੂ ਦੋ ਸੀ ਅੱਜ ਆਪਣੇ ਹੈ, ਆਉਂਦੇ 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 ਇੱਕ ਜਿਹੜਾ
ਹਾਂਜੀ ਭਾਜੀ। ਭਾਜੀ ਪਹੂ ਤਿੰਨ ਹੀ, ਤਿੰਨ ਚ ਦੋ ਵੇਚੇ ਆ, ਇੱਕੋ ਰਹਿ ਗਈ।
ਵੇਚ ਗਏ ਆ।
ਹਾਂਜੀ ਹਾਂਜੀ। ਇੱਕ ਕੱਲ ਸ਼ਾਮੀ ਮੈਂ ਵੇਖੀ, ਇਹ ਜੋੜਾ ਮਈਆਂ ਨੇ ਇਹਨਾਂ ਜੋ ਇੱਕ ਮੈਂ ਵੇਖੀ, ਬਾਹਲੀ ਚੰਗੀ ਮੈਂ।
ਠੀਕ ਹੈ ਜੀ, ਆਹ ਠੀਕ ਹੈ ਜੀ, ਠੀਕ।
ਹਾਂਜੀ
ਡਿਟੇਲ ਦੇ ਵਿੱਚ ਚੱਲਦੇ ਆ। ਰਵੀ, ਇਹ ਸੂਆ ਕਿੰਨਵਾਂ ਸੂੰਦੀ ਵੀਰ ਅੱਗੇ?
ਭਾਜੀ, ਤੀਸਰਾ ਸੂਆ ਸੂਣ ਜਾ ਰਹੀ ਆ।
ਤੀਜਾ ਸੂਆ, ਤੇ ਲੈ ਜੂ ਅਜੇ ਦਿਨ?
ਹਾਂਜੀ ਹਾਂਜੀ। ਭਾਜੀ ਲੈ ਹੀ ਜਾਊ, ਹਫਤਾ ਖੰਡ ਲੈ ਜੇ, ਗੱਡੀ ਗੁੱਡੀ ਤੇ ਪਹਿਲਾ ਸੂਬੇ ਕਹਿ ਨਹੀਂ ਸਕਦੇ ਕੋਈ ਵੀ ਦਿਲ ਦੁਲ ਧਰ ਜੇ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਹਫਤਾ ਖੰਡ ਅਜੇ ਸਮਾਂ ਲੈ ਜਾਊਗੀ ਤੇ ਤੀਜਾ ਸੂਆ ਇਸ ਮੱਝ ਨੇ ਸੂਣਾ।
ਬੋਲੀ
ਤੇ ਬਾਕੀ ਤੁਹਾਨੂੰ ਇੱਕ ਵਾਰੀ ਤੋਰ ਕੇ ਆਪਾਂ ਤਸੱਲੀ ਦੇ ਨਾਲ ਦਿਖਾਉਣੇ ਆ।
ਚੱਲ।
ਕਰਮਾਂ ਵਾਲੀ ਹੈ, ਮੀਡੀਅਮ ਹਾਈਟ ਦੇ ਵਿੱਚ ਆ, ਜਿੱਦਾਂ ਆਪਾਂ ਇੱਕ ਮਧਰੀ ਗੋਡੀ ਮਧਰੀ ਡੌਲੀ ਵਾਲੇ ਪਸ਼ੂ ਦੇਖਦੇ ਆ। ਤੇ ਠੀਕ ਆ ਜੀ।
ਦੁੱਧ ਭਾਜੀ ਬਾਹਲਾ ਚੰਗਾ ਚਵਾਊ
ਬਾਕੀ ਲਿਸ਼ਕ ਲੁਸ਼ਕ ਬਹੁਤ ਜ਼ਿਆਦਾ ਸੋਹਣੀ ਪਿੰਡੇ ਦੇ, ਸਿੰਗਲ ਹੱਡੀ ਦੇ ਵਿੱਚ, ਥੱਲਿਓਂ ਕਾਫੀ ਸੋਹਣਾ ਖੁੱਲਣ ਡਈ ਆ। ਹਵਾਨੇ ਲੇਵੇ ਦੀ ਤੁਸੀਂ ਆ ਵੇਖੋ। ਤੇ ਬਾਕੀ ਰਵੀ ਵੀਰੇ, ਕੋਈ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਸਮੱਸਿਆ ਦੂਜਾ ਤੀਜਾ?
ਭਾਜੀ, ਆਪਣੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ,
ਥਣ ਅਗਲੇ ਆਪਦਾ ਟਿੱਪ ਕੇ ਆ ਰੀਹ ਨਾਲ ਤਸੱਲੀ ਕਰਕੇ ਖੜੇ।
ਠੀਕ ਹੈ। ਅੱਛਾ ਰਵੀ, ਆਹ ਜਿਹੜੀ ਮੱਝ ਇਹ ਆਪਾਂ ਵੇਚੀ ਹੈ ਨਾ ਢੇਲੀ।
ਹਾਂਜੀ ਭਾਜੀ, ਇਹ ਢੇਲੀ ਮੈਂ ਵੇਚੀ ਆ।
ਲਓ ਜੀ, ਢੇਲੀ ਬਿਲਕੁਲ ਦੋਸਤੋ ਤੁਸੀਂ ਵੇਖੋ ਤੇ ਠੀਕ ਹੈ।
ਇਹ ਜੋੜਾ ਭਾਜੀ ਇੱਕੇ ਘਰੋਂ ਹੀ ਲਿਆ ਸੀ ਐਂ।
ਬਾਕੀ ਵੇਚੀ ਵੀ ਬਿਲਕੁਲ ਜਾਇਜ਼ ਹੈ, ਜੈਨੂਅਨ ਰੇਟ ਸੀ।
ਬਿਲਕੁਲ ਭਾਜੀ ਜਾਇਜ਼, ਬਿਲਕੁਲ ਹੀ ਜਾਇਜ਼ ਦਿੱਤੀ ਮੈਂ।
ਚਲੋ ਆਪਾਂ ਰੇਟ ਨਹੀਂ ਚਲੋ ਕਿਸੇ ਵੀਰ ਨਾਲ ਮੈਂਸ਼ਨ ਕਰਦੇ ਵੀ ਹੋ ਸਕਦਾ ਗਾਂਹ ਕਿਸੇ ਨੇ ਘਰੇ ਰੱਖਣ, ਵੇਚਣ ਵਾਲੇ ਨੇ ਲੈ ਕੇ ਜਾਣੀ ਹੈ।
ਹਾਂਜੀ ਹਾਂਜੀ। ਗਾਂ ਵੇਚਣ ਵਾਲੇ ਭਰਾ ਨੇ ਖੜੀ ਆਪਣੇ ਕੋ
ਬਿਲਕੁਲ। ਜਾਓ ਵੀਰ, ਹਤਰਾਂ ਨੂੰ ਤੋਰ ਲਓ ਵੀਰ। ਲਓ ਦੋਸਤੋ, ਅਜੇ ਸਹੀ ਹੈ ਜੇ ਅੰਦਾਜ਼ਾ ਤਕਰੀਬਨ ਕੋਈ 6-7 ਕੁ ਦਿਨ ਹਜੇ ਲੈ ਜਾਊਗੀ। ਤੇ ਥੱਲਿਓਂ ਕਰਮ ਵਾਲੀ ਤੁਸੀਂ ਵੇਖੋ ਦੋਸਤੋ, ਅੱਗੇ ਪਿੱਛੇ ਦੀ ਬਰਾਬਰ ਹੀ ਬਣ ਜਾਣੀ ਆ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਤਕਰੀਬਨ ਕੋਈ ਧੁੰਨ ਤੋਂ ਲੈ ਕੇ ਤੇ ਬੈਕ ਸਾਈਡ ਸੂਹ ਤੱਕ ਜਿਹੜਾ ਦੋਸਤੋ ਲੇਵਾ ਬਣਾ ਕੇ ਤਿਆਰ ਕੀਤਾ ਪਿਆ। ਤੇ ਬਾਕੀ ਵੀਰੇ ਰਵੀ, ਤਿੱਪਣ ਤੁੱਪਣ ਐਨ ਤਸੱਲੀ ਪੂਰੀ ਭਰਾ?
ਭਾਜੀ, ਆਪਾਂ ਐ ਰੀਝ ਨਾਲ ਟਿੱਪ ਕੇ ਲਿਆਂਦੀ ਆ, ਕੋਈ ਆਪਣੇ ਘਰੇ ਆ ਕੇ ਤਸੱਲੀ ਕਰ ਲੇ।
ਹਾਂ
ਜੇ ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਆ ਤੇ ਗਰੰਟੀ ਤੇ ਆਪਾਂ ਦੇਣੀ ਨਹੀਂ, ਪਰ ਵੀਡੀਓ ਕਾਲ 'ਚ ਟਿੱਪ ਦਵਾਂਗੇ ਜਾਂ ਵੀਡੀਓ ਬਣਾ ਕੇ ਅਗਲੇ ਨੂੰ ਪਾ ਦਾਂਗੇ ਟਿੱਪਣ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਜਿਹੜਾ ਕੋਈ ਵੀਰ ਖਰੀਦਦਾਰ ਦੂਰੋਂ ਨੇੜਿਓਂ ਨਹੀਂ ਆ ਸਕਦਾ ਹੈਗਾ, ਤੁਸੀਂ ਵੀਡੀਓ ਕਾਲ ਤੇ ਚਾਹੇ ਵੀਡੀਓ ਇੱਕ ਤੁਹਾਨੂੰ ਵੀਰ ਕਵਰੇਜ ਕਰ ਦੂਗਾ, ਉਹਦੇ 'ਚ ਤਪਾਈ ਤਪੂਈ ਤੁਹਾਨੂੰ ਕਰਾ ਕੇ ਤਸੱਲੀ ਕਰਵਾ ਦੂਗਾ। ਜਿਹੜਾ ਕੋਈ ਨਹੀਂ ਆ ਸਕਦਾ, ਜਿਹੜਾ ਕੋਈ ਵੀਰ ਸਮਾਂ ਹੈਗਾ ਤੁਹਾਡੇ ਕੋਲ, ਦੂਰੋਂ ਨੇੜਿਓਂ ਤੁਸੀਂ ਵਿਜ਼ਿਟ ਕਰ ਸਕਦੇ ਜੇ। ਤੇ ਹਰ ਵਾਰ ਆਪਾਂ ਅਪੀਲ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ ਵੀ ਇੱਥੇ ਆਣ ਕੇ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਥਣ ਥੁਣ ਆ, ਤੁਸੀਂ ਬਿਲਕੁਲ ਜਿਹੜਾ ਨੇੜਿਓਂ ਵੇਖ ਲਓ ਤਸੱਲੀ ਦੇ ਨਾਲ, ਠੀਕ ਹੈ ਜੀ। ਸੋ ਬਾਕੀ ਸੋਹਣੀ ਆ ਮੱਝ ਜਿੰਨੀ ਆ ਪ੍ਰੋਪਰ ਅੰਗ ਪੈਰ ਦੀ ਪ੍ਰੋਪਰ, ਕਿਸੇ ਪਾਸੇ ਨਹੀਂ ਖੁੰਝੀਗੀ। ਸੋਹਣਾ ਹਵਾਨਾ ਲੇਵਾ ਤਿਆਰ ਕਰਦੀ ਪਈ ਆ। ਬੈਕ ਸਾਈਡ ਤੋਂ ਤੁਸੀਂ ਇੱਕ ਵਾਰੀ ਫੇਰ ਦੇਖ ਲਓ। ਆ ਲਓ ਜੀ, ਠੀਕ ਆ। ਅਦਰ ਭਾਈ ਇਧਰ ਪਾਸੇ ਲਾ ਦਿਆ ਜੇ ਮਾੜਾ ਜਿਹਾ ਦਿਖਾ ਦਈਏ ਇੱਧਰ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ। ਲੈ ਵੀ ਰਵੀ, ਕੀ ਡਿਮਾਂਡ ਵੀਰੇ ਕਰਦਾ ਇਹਦੀ ਫਿਰ?
ਭਾਜੀ ਮੁੱਲ ਆਪਾਂ ਨਾ 95 ਕੋ ਨਾ 90, 85 ਦੀ ਮੈਂ ਦੇ ਦੀ।
ਹਾਂ, 85 ਦੀ ਵੀ ਲੈ ਦੇ।
ਮਾਨਤਾਨ ਕਰ
ਹਾਂ, ਕਿੰਨਾ ਕੁ ਕਰ ਦਾਂਗੇ 85 ਚੋਂ ਜਿਹੜੀ?
10,000।
84 ਦੀ।
84। ਹੋਰ ਵੀ ਮਾਨਤਾਨ ਕਰ ਦਾਂਗੇ, ਪਰ ਬਾਅਦ ਚ ਹੀ ਕਰਾਂਗੇ ਉਹ, ਜੇ ਹੁਣ ਕਰਤਾ ਤੇ ਫਿਰ।
ਠੀਕ। ਹਾਂ, ਆਹ ਉਹ ਕੋਈ ਸੱਜਣ ਸੰਪਰਕ ਕਰੇ ਉਦੋਂ ਹੋ ਜਾਊਗਾ।
ਹਾਂਜੀ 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 ਕਰਦਾ।
ਲਓ ਦੋਸਤੋ, ਜੋ ਵੀ ਵਿੱਚੋਂ ਥੋੜਾ ਬਹੁਤਾ ਓਹਲਾ ਜੋ ਵੀ ਗੁੰਜਾਇਸ਼ ਵਿੱਚ ਰਹਿ ਗਈ ਆ, ਉਹ ਮੇਰਾ ਵੀਰ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ।
ਪਰ ਭਾਜੀ ਮੱਝ ਦੁੱਧ 13-14 ਕਿਲੋ ਚ ਆਜੂਗੀ ਵੀ ਗਰੰਟੀ ਤੇ ਚਲੋ ਆਪਾਂ ਨਹੀਂ ਦੇ ਸਕਦੇ, ਅਗਲੇ ਘਰ ਤੋਂ ਆਪਾਂ ਨੂੰ 13 ਕਿਲੋ ਦੀ ਆਈ ਆ ਤੇ ਪਰ ਆਪਾਂ ਨਹੀਂ ਗਾਂਦੇ ਨਹੀਂ।
ਹਾਂ ਹਾਂ, ਆ ਚਲੋ ਕਹਿਣ ਨੂੰ ਤਾਂ ਚਲੋ ਅਗਲਾ ਵੀਰ ਕੋਈ ਸੇਲ ਕਰਨ ਮਾਰਾ ਵੀ ਕਹਿ ਸਕਦਾ, ਬਾਕੀ ਰੰਗ ਢੰਗ ਚੰਗਾ ਮੱਝ ਦਾ, ਲੇਵੇ ਲੂਵੇ ਵਾਲੇ ਪਾਸਿਓਂ ਸੋਹਣਾ ਬਖਾਲਾ ਤਿਆਰ ਕਰੀ ਜਾਂਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਲੇਵ ਲੂਏ ਦੀ ਬਹੁਤ ਜ਼ਿਆਦਾ ਚੰਗੀ ਆ, ਬੂਥੀ ਬਾਥੀ ਦੀ ਵੀ ਚੰਗੀ, ਜਰਸੀ ਜਰਸੀ ਬੈੜ ਵਰਗਾ ਬੂਥਾ ਵਾ।
ਆਹਾ ਲਓ ਜੀ, ਜਿਵੇਂ ਇੱਕ ਕ੍ਰੋਸ ਵਿੱਚ ਆ ਜਾਂਦੀ ਦੋਸਤੋ, ਜਿਵੇਂ ਨੀਲੀ ਦੇ ਪਸ਼ੂ ਆਪਾਂ ਦੇਖਦੇ ਆ ਤੇ ਕ੍ਰੋਸ ਅੰਗ ਦੇ ਵਿੱਚ ਆ ਕਿਤੇ ਨਾ ਕਿਤੇ, ਚਲੋ ਨੀਲੀ ਦੇ ਮਾਲੀ ਤੋਂ ਜਿਹੜੀ ਇਸ ਦੀ ਮਦਰ ਬਣੀ ਹੋਊਗੀ ਤੇ ਜਿਹੜੀ ਉਹਦੇ ਚੋਂ ਪੈਦਾਇਸ਼ ਆ,
ਹਾਂਜੀ, ਕੋਈ ਬੱਚਾ ਚੰਗਾ ਟੀਕਾ ਟੂਕਾ ਭਰਿਆ ਤਾਂ ਨੀਲੀ ਦਾ ਦੇ ਸਕਦੀ ਹੈ।
ਚੰਗਾ ਦੇ ਸਕਦੀ ਹੈ।
ਉਹ ਮੈਂ ਨੇ ਨੀਲੀ ਦੀ ਕੱਟੀ ਦਿੱਤੀ ਜਿਵੇਂ, ਬਹੁਤ ਚੰਗੀ ਦਿੱਤੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਰਵੀ, ਇੱਕ ਨੰਬਰ ਵੀ ਤੇ ਕਰਦੇ ਸਾਂਝੇ ਆਪਣੇ।
82647 52150 ਜੀ।
ਹਾਂ ਹਾਂ ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਆ ਵੀਰ ਰਵੀ ਦੇ, ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਨੇ, ਤੇ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ, ਤਿੱਪ ਕੇ ਭਰਾ ਕੇ ਤਸੱਲੀ ਕਰ ਲਓ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।